भी मु भवंतमान शपी मुंढा भवंतमान शपी मु भवंतमान शापी मुंढा बटू प्रधान एकत पार्टी समुची एकता पार्टी आगू न ਵੀ ਅਸੀਂ ਭਗਵੰਤ ਮਾਨ ਆਪ ਸਰਕਾਰ ਦੇ ਖਿਲਾਫ ਵੈਸੇ ਤੇ ਲਗਾਤਾਰ ਅਸੀਂ ਜੜੀਆਂ ਵੀ ਸਰਕਾਰਾਂ ਆਈਆਂ ਵਾ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ ਚਾਹੇ ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰਦੇ ਆਂ ਚਾਹੇ ਕਾਲੀ ਭਾਈ ਭਾ ਦੀ ਆਪਾਂ ਗੱਲ ਕਰਦੇ ਆਂ ਸਭ ਤੋਂ ਨਕਮੀ ਭੈੜੀ ਸਰਕਾਰ ਕੁੱਤੇ ਵਾਲੀ ਸਰਕਾਰ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਐ ਬੜਾ ਕਹਿੰਦਾ ਮੈਂ ਬਦਲਾਅ ਕਰੂੰਗਾ ਬਦਲਾਅ ਕਰੂੰਗਾ ਅਤੇ ਦੇਖੋ ਪੂਰੇ ਪੰਜਾਬ ਤੁਹਾਡਾ ਕਿਦਾਂ ਬਦਲਾਅ ਆਂਦਾ ਪਿਆ ਵਾ ਜੇ ਆਪਾਂ ਹਲਕਾ ਕਪੂਟ ਲਈ ਆਪਾਂ ਗੱਲ ਕਰਦੇ ਆ ਇੱਥੇ ਜਿੰਨੇ ਵੀ ਆਪ ਵਾਲੇ ਹੈਗੇ ਆ ਇੱਕ ਤਾਂ ਪਾਰਟੀ ਸਾਰਿਆਂ ਨੂੰ ਚੈਲੰਜ ਕਰਦੀ ਆ ਜਿਨੀ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਦੇ ਬਿਆਨ ਦੇਣ ਕਿ ਪੂਨੇ 3 ਸਾਲ ਚ ਭਵੰਤਮਨ ਨੇ ਬੜੇ ਕੰਮ ਕੀਤੇ ਆ ਬਹੁਤ ਕੰਮ ਕੀਤੇ ਆ ਜਿੰਨੀ ਕਰਪਸ਼ਨ ਸਰਕਾਰ ਆਪ ਵਾਲਿਆਂ ਦੀ ਹੈਗੀ ਆ ਟਰਾਲੇ ਦੇ ਨਾਲ ਪੁਲਸਾਰੇ ਪੈਸੇ ਲੈਂਦੇ ਪਏ ਆ ਤੇ ਕਿਸੇ ਥਾਣੇ ਦੀ ਵੀ ਆਪਾਂ ਗੱਲ ਕਰਦੇ ਆ ਕਿਉਂਕਿ ਇੱਕਾ ਪਾਰਟੀ ਨੇ ਹਮੇਸ਼ਾ ਥਾਣੇ ਨੂੰ ਅਜਮਾਇਆ ਪਿਆ ਵਾ ਪਰ ਜਦੋਂ ਪੁਲਸ ਦੇ ਖਿਲਾਫ ਅਸੀਂ ਕੋਈ ਪ੍ਰੋਗਰਾਮ ਕਰਦੇ ਆ ਫੇਰ ਇਹਨਾਂ ਨੂੰ ਵਿਕਤਾ ਪੈ ਜਾਂਦੀ ਯਾਰ ਜਿੱਥੇ ਆਪਾਂ ਖੜੇ ਆ ਪ੍ਰੀਤਨਗਰ ਚੌਂਕ ਦੇ ਵਿੱਚ ਦੇਖੋ ਪੂਰੇ ਪੰਜਾਬ ਦੀ ਟ੍ਰੈਫਿਕ ਜਿਹੜੀ ਆ ਜੰਮੂ ਪੈਲੇਸੋਂ ਲੈ ਕੇ ਸੁਲਤਾਨਪੁਰ ਰੋਡ ਤੱਕ ਮੈਂ ਸਮਝਦਾ ਇੱਥੋਂ ਛੜਕ ਪਾਰ ਕਰਨ ਵਾਸਤੇ ਮੈਂਗਾ ਇਹ ਬੰਦੇ ਨੂੰ ਅੱਧਾ ਅੱਧਾ ਘੰਟਾ ਲੱਗਦਾ ਇਹ ਇਹ ਵਰਬਾ ਚਾਹੁੰਦਾ ਬੰਦ ਕਰਦੇ ਆ ਪਤਾ ਕਰ ਦਿਓ ਮਾਰੇ ਪਰਾ ਵੀ ਟ੍ਰੈਫਿਕ ਮੈਂ ਸਮਝਦਾ ਵੀ ਇਹਨਾਂ ਮੁਹੱਲਿਆਂ ਦੇ ਵਿੱਚੋਂ ਸੁੰਦਰ ਨਗਰ ਹੋ ਗਿਆ ਮਤਾਵੜ ਹੋ ਗਿਆ ਪ੍ਰੀਤ ਨਗਰ ਹੋ ਗਿਆ ਜਾਂ ਪੂਰਾ ਜਿਹੜਾ ਚਾਰ ਪੰਜ ਮੁਹੱਲਿਆਂ ਨੂੰ ਕਰਾਸ ਕਰਦਾ ਕਿਉਂਕਿ ਸਿਰਫ ਬੱਚਿਆਂ ਦੇ ਨੰਗਣ ਵਾਸਤੇ ਆਕਾਰ ਮੋਟਰ ਵਾਸਤੇ ਹੈਗਾ ਨਾ ਕਿਸੇ ਡੀਸੀ ਦੀ ਨਿਗ੍ਹਾ ਜਾਂਦੀ ਹੈ ਨਾ ਕਿਸੇ ਕਮਿਸ਼ਨ ਨਿਗ੍ਹਾ ਜਾਂਦੀ ਹੈ ਉਹ ਨਿਗਮ ਨਿਗਮ ਦੇ ਵਿੱਚ ਇਹਨੇ ਕਰਪਤ ਬੰਦੇ ਹੈਗੇ ਆ ਵੀ ਮੈਂ ਸਮਝਦਾ ਵੀ ਜਿਹੜਾ ਪਾਲੀ ਹੈ ਵੀ ਪਾਲੀ ਜਿਹਨੂੰ ਇੰਚਾਰਜ ਲਾਇਆ ਸਟੀਲ ਲੈਟ ਦਾ ਤੁਸੀਂ ਰਾਤ ਨੂੰ ਕੈਮਰਾ ਮਾਰ ਕੇ ਦੇਖ ਲਵੋ ਇੱਥੇ ਕੋਈ ਲਾਈਟ ਨਹੀਂ ਜਗਦੀ ਕਾਗਜ਼ਾਂ ਵਿੱਚ ਲੈਟਾਂ ਸਾਰੀਆਂ ਪਾਸ ਹੋਈਆਂ ਪਈਆਂ ਲੱਗਦੀਆਂ ਵਾ ਪੈਸੇ ਪਾਸ ਕਰਾਂਦੇ ਆ ਉਹ ਤੀਸਰੀ ਗੱਲ ਵੀ ਮੈਡੀਕਲ ਕਾਲਜ ਵੀ ਰਾਣਾ ਗੁਰਜੀਤ ਸਿੰਘ ਨੇ ਪਾਸ ਕਰਾਇਆ ਸੀਗਾ ਆ ਦੂਜੀ ਸਰਕਾਰ ਆ ਗਈ ਝਾੜੂ ਵਾਲਿਆਂ ਦੀ ਜਿਹੜਾ ਇਹਨਾਂ ਦਾ ਮੁਖੀਆ ਹੈਗਾ ਵਾ ਭਗਵੰਤ ਮਾਨ ਸ਼ਰਾਬੀ ਉਹ ਸਾਰੇ ਪਤਾ ਭਗਵੰਤ ਮਾਨ ਸ਼ਰਾਬੀ ਹੈਗਾ ਵਾ ਉਹ ਸ਼ਰਾਬੀ ਨੇ ਦੇਖੋ ਉਹ ਦੁਗਾਟਨ ਕੀਤਾ ਮੈਡੀਕਲ ਕੋਲੇ ਦਾ ਅੱਜ ਜੇ ਮੈਡੀਕਲ ਕੋਲੇਜ ਬਣਿਆ ਹੁੰਦਾ ਵੀ ਮੈਸਰ ਦਾ ਬੱਚਿਆਂ ਨੂੰ ਆਮ ਗਰੀਬਾਂ ਨੂੰ ਉੱਥੇ ਬੜੀ ਸਹੂਲਤ ਮਿਲਣੀ ਸੀਗੀ ਪਰ ਕਪੂਰ ਚਲੇ ਆਪ ਵਾਲੇ ਹੈਗੇ ਆ ਇਹਨਾਂ ਨੇ ਆਪਣੇ ਧੜੇ ਬਣੇ ਪਏ ਆ ਇਹ ਲਾਲ ਬੱਤੀਆਂ ਭਾਲਦੇ ਆ ਇੱਕ ਕੰਮ ਗਨਾਦਨ ਕਪੂਠਲੇ ਆ ਪਰ ਜਿੰਨੇ ਵੀ ਹੈਗੇ ਆ ਇੱਕ ਕੰਮ ਗਨਾਦਨ ਅਸੀਂ ਕੋਈ ਛੜਕ ਬਣਾਈ ਆ ਉਹ ਲੈਟਾ ਠੀਕ ਕਰਾਈਆ ਵਾ ਸਾਲ ਬਾਅਦ ਦਿਵਾਲੀ ਆਂਦੀ ਹੈ ਸਾਲ ਬਾਅਦ ਪਟਾਕੇ ਲੱਗਦੇ ਆ ਉਸ ਡੀਸੀ ਜੀਏ ਚ ਪੈਸੇ ਜਾਂਦੇ ਆ ਕੋਸ਼ ਜੇ ਨਹੀਂ ਮਿਲ ਜੇ ਚ ਪੈਸੇ ਜਾਂਦੇ ਆ ਜਾਣੀ ਇਹ ਪੈਸੇ ਕਮੌਨ ਤੇ ਲੱਗੇ ਪਏ ਕਿਉਂਕਿ ਜਿਨ੍ਹਾਂ ਵਿਚਾਰਿਆ ਨੇ ਕਦੀ ਕੁਰਸੀਆਂ ਨਹੀਂ ਦੇਖੀਆਂ ਕਦੀ ਗੱਡੀਆਂ ਨਹੀਂ ਦੇਖੀਆਂ ਜੱਕਦਮ ਗੱਡੀ ਉਹ ਮਿਲ ਜਾਵੇ ਤੇ ਮੈਂ ਸਮਝਦਾ ਅਗਲੇ ਕਹਿੰਦੇ ਆ ਕਿਸਾਨ ਤੋਂ ਮਾਰੇ ਪੈਸਾ ਕੁਝ ਮਿਲ ਗਿਆ ਪਰ ਗਰੀਬਾਂ ਦੀਆਂ ਵੋਟਾਂ ਲੈ ਕੇ ਇਹ ਗਰੀਬਾਂ ਦੀਆਂ ਵੋਟਾਂ ਪਈਆਂ ਜੇ ਚੇਅਰਮੈਨ ਕੋਈ ਬਣਿਆ ਤੇ ਗਰੀਬਾਂ ਦੀਆਂ ਵੋਟਾਂ ਦਾ ਬਣਿਆ ਔਰ ਮੈਂ ਇਕਤਾ ਪਾਰਟੀ ਖਾਸ ਕਰਕੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਬੇਨਤੀ ਕਰਦਾ ਸੋ ਬੇਨਤੀ ਅੱਜ ਕਰਦਾ ਵੀ ਜੇ ਜਲਦੀ ਇਸ ਰੋਡ ਦਾ ਕੋਈ ਟ੍ਰੈਫਿਕ ਦਾ ਨਾ ਕੋਈ ਹੱਲ ਹੋਇਆ ਜਾਂ ਸਟੀਲ ਲਟਾਂ ਨਾ ਲੱਗੀਆਂ ਅਗਲਾ ਪ੍ਰੋਗਰਾਮ ਸਾਡਾ ਨਗਰ ਨਿਗਮ ਦੇ ਅਧਿਕਾਰੀਆਂ ਦੇ ਖਿਲਾਫ ਖਾਸ ਤੌਰ ਤੇ ਪਾਲੀ ਦੇ ਖਿਲਾਫ ਮੈਨੂੰ ਇੱਕ ਹਫ਼ਤਾ ਹੋ ਗਿਆ ਲਾਈਟ ਜੇ ਲਵਾਉਣ ਵਾਸਤੇ ਅਸੀਂ ਕੋਲੋਂ ਪੈ ਖਰਚੋ ਲਟਾ ਲਵਾਈਆਂ ਪਰ ਇਹ ਵੀ ਅਸੀਂ ਪੂਲ ਖੋਲਾਂਗੇ ਜਿਹੜਾ ਪਾਣੀ ਹੈਗਾ ਵਾ ਸਾਰੇ ਐਮਸੀ ਜਿਹੜੇ ਖਲਾਫ ਹੈਗੇ ਆ ਉਹ ਥਾਣਿਆਂ ਵਾਲਿਆਂ ਨੂੰ ਖਾਸ ਕਰਕੇ ਮੈਂ ਐਸਐਸਪੀ ਸਾਹਿਬ ਨਵੇਂ ਆਏ ਆ ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਥਾਣਿਆਂ ਦੇ ਵਿੱਚ ਢੱਲੇ ਦੇ ਨਾਲ ਪੌਸੇ ਲੈ ਕੇ ਗਰੀਬਾਂ ਕੋਲ ਜਾਂ ਪੀਸੀਆਰ ਹੋ ਗਈ ਜਾਂ ਕੋਈ ਪੁਲਸ ਹੋ ਗਈ ਪੈਸੇ ਤੋਂ ਬਿਨਾਂ ਨਹੀਂ ਕੰਮ ਕਰਦੇ ਜਦੋਂ ਮਰਜ਼ੀ ਸਾਨੂੰ ਐਸਐਸਪੀ ਬੁਲਾਣ ਅਸੀਂ ਖੁਦ ਆਪਣਾ ਕਾਫਲਾ ਲੈ ਕੇ ਗਲਵਾਨੂ ਜਾਵਾਂਗੇ ਕਿ ਥਾਣਿਆਂ ਦੇ ਵਿੱਚ ਕੀ ਹਾਲਾਤ ਹੋਏ ਪਏ ਆ ਮੈਂ ਆਪਾਂ ਨੂੰ ਕਹਿਣਾ ਚਾਹਨਾ ਸ਼ਰਮ ਕਰੋ ਮੜੀ ਮੋਟੀ ਆਪਣੇ ਦਫ਼ਤਰਾਂ 'ਚ ਬੈਠੇ ਆ ਬਾਹਰ ਸੜਕਾਂ ਤੇ ਆਓ ਉਦਾਂ ਜਿਹਨੇ ਯਾਪ ਵਾਲਿਆਂ ਝਾੜੂ ਮਾਰਨ ਵਾਲਿਆ ਨਾ ਤੁਹਾਡਾ ਝਾੜੂ ਨਜ਼ਰ ਆਂਦਾ ਵਾ ਨਾ ਤੁਸੀਂ ਨਜ਼ਰਾਂ ਨੇ ਪਏ ਆ ਇਸ ਕਰਕੇ ਦੇਸ਼ ਦਾ ਪਾਰਟੀ ਸਮੇਂ-ਸਮੇਂ ਤੇ ਕਰਪਟ ਸਰਕਾਰਾਂ ਦੇ ਖਿਲਾਫ ਪ੍ਰੋਗਰਾਮ ਕਰਕੇ ਇਹਨਾਂ ਦੇ ਪੁਤਲੇ ਸਾੜ ਕੇ ਇਹ ਮੈਨੂੰ ਸਮਝਾ ਜਾਣ ਕੀਤੇ ਜਾਂਦੇ ਆ ਅੱਜ ਦਾ ਸਾਡਾ ਪ੍ਰੋਗਰਾਮ ਸੀ ਮੇਨ ਸੀਗਾ ਵੀ ਜਿਹੜੀ ਭਗਵੰਤਮਾਨ ਨੇ ਕਿਹਾ ਹੈ ਬੀਬੀਆ ਨੂੰ 1000 ਰੁਪਿਆ ਮਿਲੂਗਾ ਉਹ ਸ਼ਰਮ ਕਰ ਮਾੜੀ ਮੋਟੀ ਕਪੂਰਤਲੇ ਵਾਲਿਓ ਕਿ ਭਗਵੰਤਮਾਨ ਅੱਜ ਪੂਨੇ 3 ਸਾਲ ਹੋ ਗਏ ਆ ਨਾ ਕਿਸੇ ਨੂੰ 1000 ਰੁਪਿਆ ਮਿਲਿਆ ਆ ਨੌਜਵਾਨ ਜਿੰਨੇ ਇਕੱਠੇ ਹੋਏ ਪਏ ਆ ਇਹਨਾਂ ਨੂੰ ਕਹੇ 5000 ਰੁਪਿਆ ਮਹੀਨਾ ਦੇਵਾਂਗੇ ਜੀ ਨੌਕਰੀ ਨਾ ਦੇਵਾਂਗੇ ਪਰ ਜਿੰਨੇ ਸਾਥੀ ਖੜੇ ਆ ਉਹਨਾਂ ਨੂੰ ਤੇ 5000 ਮਿਲਿਆ ਕਿਸੇ ਨੂੰ ਨਹੀਂ ਮਿਲਿਆ ਇਸ ਕਰਕੇ ਇੱਕ ਕਰਪਟ ਸਰਕਾਰ ਹੈ ਜੀ ਮੇਰੇ ਕਾਸਟ ਦੇ ਨੌਜਵਾਨ ਸਾਥੀਓ ਵਿਆਪਾ ਜਿੰਨਾ ਚਿਰ ਛੜਪਾ ਤੇ ਨਹੀਂ ਆਵਾਂਗੇ ਇਹਨਾਂ ਨੂੰ ਜਿਹੜੀ ਸ਼ਰਮ ਨਹੀਂ ਆਣੀ ਇਹ ਤਾਂ ਪਾਰਟੀ ਦਾ ਅੱਜ ਜਿਹੜਾ ਇਹ ਏਜੰਡਾ ਸੀਗਾ